ਫਿਰ ਗੁਰਮੁਖੋ ਇਹ ਰਸ ਬਣਦਾ। ਇਹ ਮਿਲੂਗਾ ਗੁਰ ਸ਼ਬਦੀ, ਗੁਰੂ ਕੇ ਸ਼ਬਦ ਦੇ ਰਾਹੀਂ ਰਸ ਅੰਮ੍ਰਿਤ ਪੀਵੇ, ਮ੍ਰਿਤਿੂ ਤੋਂ ਰਹਿਤ ਕਰਨ ਵਾਲਾ, ਮੌਤ ਦਾ ਭੈ ਹੀ ਖਤਮ ਹੋ ਜੂ ਗੁਰਮੁਖੋ। ਜਹ ਮਰਣਾ ਸਭ ਜਗਤ ਤਰਾਸਿਆ, ਜਿਹੜੇ ਮਰਨ ਤੋਂ ਲੋਕ ਤਰਾਹ ਤਰਾਹ ਕਰਦੇ ਆ ਨਾ, ਸੰਸਾਰ ਡਰਦਾ। ਬੇਸ਼ੱਕ ਗੰਦਗੀ ਦੇ ਕੀੜੇ ਦੀ ਜੂਨ ਬੜੀ ਅਤ ਘਿਰਣਤਾ, ਸਾਰੇ ਘਿਰਣਾ ਕਰਦੇ ਆ, ਪਰ ਮੌਤ ਤੋਂ ਤੇ ਉਹ ਵੀ ਡਰਦਾ। ਤੁਸੀਂ ਜਰਾ ਕੁ ਉਸ ਕੀੜੇ ਨੂੰ ਡੱਕਾ ਲਾਉਂਗੇ ਤੇ ਭੱਜਦਾ ਉਹ ਵੀ, ਮਰਨਾ ਨਹੀਂ ਚਾਹੁੰਦਾ। ਇਸ ਕਰਕੇ ਗੁਰਮੁਖੋ ਸਾਰੇ ਤਰਾਹ ਤਰਾਹ ਕਰਦੇ ਆ ਮਰਨ ਤੋਂ। ਤੇ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਅੰਮ੍ਰਿਤ ਮ੍ਰਿਤਿੂ ਤੋਂ ਰਹਿਤ ਹੋਣ ਵਾਲਾ ਇਹ ਰਸ ਆ, ਪੀਵੇ ਤੇ ਸੁਰਤ ਨੇ ਭਾਈ ਇਹ ਛਕਣਾ ਹੁੰਦਾ, ਇਹ ਸਰੀਰ ਦਾ ਵਿਸ਼ਾ ਨਹੀਂ ਹੈ। ਚਿਮ ਚਿਮ ਬਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇਹ ਮਨ ਦਾ ਵਿਸ਼ਾ ਭਾਈ। ਝਿਮ ਝਿਮ ਬਰਸੈ ਅੰਮ੍ਰਿਤ ਧਾਰਾ, ਉਹਦੇ ਨਾਮ ਰਸ ਦੀ ਧਾਰਾ ਤੇ ਇੱਕ ਰਸ ਵਗ ਰਹੀ ਆ। ਹਰ ਸਮੇਂ ਹਰ ਜਗ੍ਹਾ ਉਹਦੇ ਗੁਣ ਬਿਖਰੇ ਹੋਏ ਆ। ਕਬੀਰ ਮਾਰਗ ਮੋਤੀ ਵਿਥਰੇ ਅੰਧਾ ਨਿਕਸਿਓ ਆਏ, ਕੀਤਾ ਕੀ ਜਾਵੇ, ਸੁਰਤ ਕਰਕੇ ਅੰਨੇ ਆ ਤੇ ਸਾਨੂੰ ਸਮਝ ਹੀ ਨਹੀਂ ਪੈਂਦੀ ਵੀ ਉਹਦਾ ਗੁਣ ਕਿੱਥੋਂ ਉਹਨੇ ਕਿੱਥੇ ਸਾਨੂੰ ਬਖਸ਼ਤਾ, ਇਹ ਤੇ ਜਾਣਦੇ ਨਹੀਂ ਆਪਾਂ। ਆਪਣੇ ਕੋਲੇ ਗੁਰਮੁਖੋ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਗਿਆਨ ਰੂਪ ਜੋਤ ਨਹੀਂ ਹੈ, ਵਿਵੇਕ ਬੁੱਧ ਨਹੀਂ ਹੈ ਆਪਣੇ ਕੋਲ। ਇਸ ਕਰਕੇ ਆਪਾਂ ਨੂੰ ਬਾਪੂ ਅੰਧਾ ਨਿਕਸਿਓ ਆਏ ਬਾਣੀ ਅੰਦਰ ਦਰਜ ਕਰਦਾ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਦਾ। ਇੱਕ ਦੀ ਗੱਲ ਕਰੀਏ, ਸਾਰਾ ਜਗਤ ਬਾਪੂ ਕਹਿੰਦਾ ਅੰਨਿਆਂ ਦੀ ਤਰ੍ਹਾਂ ਲੰਘੀ ਜਾਂਦਾ, ਉਹਦੇ ਗੁਣਾਂ ਨੂੰ ਪਹਿਚਾਣਦਾ ਹੀ ਨਹੀਂ ਹੈ। ਇਸ ਕਰਕੇ ਜਦੋਂ ਲਾਲ ਦੀ ਕੀਮਤ ਨਾ ਪਤਾ ਹੋਵੇ, ਉਦੋਂ ਕੇਵਲ ਉਹ ਪੱਥਰ ਆ, ਤੇ ਜਦੋਂ ਉਸ ਲਾਲ ਦੀ ਕੀਮਤ ਦਾ ਪਤਾ ਲੱਗ ਗਿਆ ਤੇ ਫਿਰ ਗੁਰਮੁਖੋ ਉਹ ਕਈ ਪੀੜ੍ਹੀਆਂ ਦਾ ਧਨ ਪਦਾਰਥ ਆ। ਆਪਾਂ ਨੂੰ ਉਹਦੇ ਨਾਮ ਰਸ ਦਾ ਨਹੀਂ ਪਤਾ। ਇਸੇ ਕਰਕੇ ਲੋਕ ਅੱਜ ਕੱਲ੍ਹ ਬੜੀਆਂ ਗੱਲਾਂ ਕਰਦੇ ਆ ਤੇ ਟਾਈਮ ਦੀ ਬਰਬਾਦੀ ਆ, ਇਹਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਨਾ ਕੀ ਹੋ ਗਿਆ, ਰਾਮ ਰਾਮ ਕਰਨਾ ਕੀ ਹੋ ਜੂ। ਉਹ ਭਾਈ ਅਸੀਂ ਉਸ ਇੱਕ ਖਿੰਨ ਤੱਕ ਪਹੁੰਚਣਾ ਜਿੱਥੇ ਜਾ ਕੇ ਮਨ ਔਰ ਪਰਮਾਤਮਾ ਅਭੇਦ ਹੋ ਜਾਣ, ਸਾਡਾ ਮਨ ਉਹਦੇ ਚਰਨਾਂ 'ਚ ਹੀ ਅਭੇਦ ਹੋ ਜੇ ਬਸ। ਉਹ ਇੱਕ ਖਿੰਨ ਤਾਂ ਆਊਗਾ ਜੇ ਚੱਲਾਂਗੇ, ਜੇ ਯਾਤਰਾ ਹੀ ਨਹੀਂ ਆਰੰਭ ਕੀਤੀ।